ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਕੁਰਾਰੀ ਨਿਊਜ਼ ਚੈਨਲ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਗੱਲ ਕਰਦੇ ਆਂ ਆਪਾਂ ਬਲਾਕ ਮਾਜਰੀ ਨਿਊ ਚੰਡੀਗੜ੍ਹ ਦੀ ਜਿੱਥੇ ਕਿ ਅੱਜ ਲੋਕ ਹਿੱਤ ਮਿਸ਼ਨ ਦੀ ਟੀਮ ਨੇ ਲਾਕਿਆਂ ਦਾ ਪੂਰਾ ਭਾਰੀ ਪਿੰਡਾਂ ਦਾ ਪੂਰਾ ਇੱਕ ਭਾਰੀ ਇਕੱਠ ਕਰਕੇ ਇੱਕ ਰੋਟ ਪ੍ਰਦਰਸ਼ਨ ਕੀਤਾ ਹੈ ਇਹ ਰੋਟ ਪ੍ਰਦਰਸ਼ਨ ਕੀਤਾ ਹੈ ਸੜਕ ਦੇ ਉੱਤੇ ਬਲਾਕ ਮਾਜਰੀ ਇਹਦਾ ਮੁੱਦਾ ਇਹ ਹੈ ਕਿ ਜੋ ਪਿਛੇ ਜੇ ਆਪਣਾ ਪੰਜਾਬ ਦੇ ਲੋਕ ਗਾਇਕ ਐਕਸੀਡੈਂਟ ਦੇ ਕਾਰਨ ਉਸ ਦੀ ਮੌਤ ਹੋ ਗਈ ਸੀ ਕਹਿੰਦਾ ਭਾਵ ਹੈ ਜੋ ਇਹ ਵਾਰਾ ਪਸ਼ੂ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਕਿੰਨਾ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਉਹਨਾਂ ਨੇ ਕਹਿਣਾ ਹੈ ਕਿ ਗਊ ਟੈਕਸ ਅਸੀਂ ਦੰਦੇ ਨੇ ਪਰ ਸਰਕਾਰਾਂ ਇਹਨਾਂ ਦਾ ਕੋਈ ਵੀ ਹੱਲ ਨਹੀਂ ਕਰਦੀਆਂ ਤਾਂ ਜੋ ਇਹ ਵਾਰਾ ਸੜਕਾਂ ਦੇ ਉੱਤੇ ਘੁੰਮਦਿਆਂ ਨੇ ਤੇ ਉਹਨਾਂ ਨੇ ਸਖਤ ਵਾਰਨਿੰਗ ਜ਼ਿੰਮੇਦਾਰ ਭਰਾਵਾਂ ਨੂੰ ਵੀ ਦਿੱਤੀ ਹੈ ਵੀ ਇਹਨਾਂ ਦਾ ਦੁੱਧ ਪੀ ਕੇ ਇਹਨਾਂ ਨੂੰ ਸੜਕਾਂ ਤੇ ਨਾ ਛੱਡਿਆ ਜਾਵੇ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਤੇ ਜਲ ਤੇ ਜਲ ਦੇ ਕਾਰਵਾਈ ਕੀਤੀ ਜਾਵੇ ਤਾਂ ਜੋ ਕੋਈ ਹੋਰ ਅਹਿਜਾ ਆਸਾ ਨਾ ਹੋਈ ਜੀ ਜਿਹੜਾ ਅੱਜ ਦਾ ਮੇਨ ਮੁੱਦਾ ਹੈ ਇਹ ਆਵਾਰਾ ਪਸ਼ੂਆਂ ਨੂੰ ਲੈ ਕੇ ਅੱਜ ਜਿਹੜੀ ਸੀਆ ਰੱਖਿਆ ਹੋਇਆ ਹੈ ਤੇ ਜਿਹੜੇ ਆਵਾਰਾ ਪਸ਼ੂ ਐ ਇਹਨਾਂ ਨਾਲ ਬਹੁਤ ਜਾਨਾਂ ਆਜਾਈ ਜਾ ਰਹੀਆਂ ਜਿਨ੍ਹਾਂ ਵਿੱਚ ਹੁਣ ਤਾਜੀ ਆਧਾਰਨ ਆਪਣੇ ਸਾਹਮਣੇ ਐ ਨੌਜਵਾਨ ਗਾਈ ਕਪਣਾ ਚ ਬੰਦਾ ਉਹਦੀ ਮੌਤ ਹੋਈ ਹੈ ਇਸੇ ਤਰ੍ਹਾਂ ਹੋਰ ਇਲਾਕੇ ਚ ਜਿਹੜੀਆਂ ਇਹ ਪਸ਼ੂਆਂ ਆਵਾਰਾ ਬਹੁਤ ਮਤਲਬ ਜਾਨਾਂ ਜਾ ਰਹੀਆਂ ਹੁਣ ਥੋੜੇ ਦਿਨ ਪਹਿਲਾਂ ਇੱਕ ਸਿਸਮਾ ਕੋਲ ਵੀ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ ਸੋ ਇਹ ਤਾਂ ਇੱਕ ਜਿਹੜੀ ਆਪਣਾ ਸੈਲੀਬ੍ਰਿਟੀ ਹੋਣ ਕਰਕੇ ਇੱਕ ਗੱਲ ਜ਼ਿਆਦਾ ਚੱਕੀ ਗਈ ਲੇਕਿਨ ਇਸੇ ਤਰ੍ਹਾਂ ਹੋਰ ਮਤਲਬ ਬਹੁਤ ਰੋਜ਼ ਜਾਣਾ ਜਾ ਰਹੀਆਂ ਜਿਨ੍ਹਾਂ ਦਾ ਕੋਈ ਨਾ ਖਬਰ ਲੱਗਦੀ ਹੈ ਨਾ ਪਤਾ ਲੱਗਦਾ ਸੋ ਇਹ ਜਿਹੜੀ ਅੱਜ ਦਾ ਇਹ ਪ੍ਰੋਟੈਸਟ ਇਹ ਉਸ ਗੱਲ ਨੂੰ ਲੈ ਕੇ ਕੀਤਾ ਗਿਆ ਵੀ ਤਾਂ ਕਿ ਜਿਹੜੀਆਂ ਇਹ ਜਾਣਾਂ ਲੋਕਾਂ ਦੀਆਂ ਜਾ ਰਹੀਆਂ ਨੌਜਵਾਨਾਂ ਦੀਆਂ ਮਤਲਬ ਇਹਨਾਂ ਨੂੰ ਬਚਾਉਣ ਵਾਸਤੇ ਇੱਕ ਹੰਬੜਾ ਲੋਕ ਖੇਤਮੇਸ਼ਨ ਵੱਲੋਂ ਮਾਰਿਆ ਗਿਆ ਤੇ ਅੱਜ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਇਹਨੂੰ ਕਿਸੇ ਢੰਗ ਨਾਲ ਇਹ ਜਿਹੜੇ 12 ਪਸ਼ੂਆਂ ਇਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਜਿਹੜੀਆਂ ਇਹ ਜਾਨਾਂ ਇਹਨਾਂ ਨੂੰ ਬਚਾਇਆ ਜਾ ਸਕੇ। ਇਸ ਦੇ ਬਾਰੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਸਰਕਾਰਾਂ ਨੇ, ਆਮ ਲੋਕ ਨੇ, ਇਸ ਦੇ ਬਾਰੇ ਕਿਸਾਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਆਪਣੇ ਪਸ਼ੂ ਰੱਖਦੇ ਨੇ ਉਹ ਦੁੱਧ ਪੀਣ ਤੋਂ ਬਾਅਦ ਫਿਰ ਉਹਨਾਂ ਛੱਡ ਦਿੰਦੇ ਨੇ। ਉਹ ਵੀ ਜ਼ਿੰਮੇਵਾਰ ਹੈ। ਦੇਖੋ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਏ ਕਿ ਜ਼ਿੰਮੇਵਾਰ ਕੋਈ ਇੱਕ ਬੰਦਾ ਨਹੀਂ ਹੈ। ਇਹਦੇ ਵਿੱਚ ਸਾਰੇ ਹੀ ਜ਼ਿੰਮੇਵਾਰ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਬਿਲਕੁਲ ਇਹ ਵੀ ਠੀਕ ਹੈ ਗੱਲ। ਵੀ ਜਿਹੜੇ ਬੰਦੇ ਮੈਂ ਬਤਲਾ ਹੁਣ ਆਪਾਂ ਹੀ ਮੰਨ ਲਓ ਮੇਰੇ ਕੋਲੇ ਹੈ ਠੀਕ ਹੈ ਜਦੋਂ ਤੱਕ ਦਾ ਦੁੱਧ ਆਂਦੀ ਹੈ ਉਦੋਂ ਤੱਕ ਤਾਂ ਠੀਕ ਹੈ ਜਦੋਂ ਦੁੱਧ ਦੇਤਾ ਫਿਰ ਰਾਤ ਨੂੰ ਜਿਹਨੂੰ ਛੱਡ ਕੇ ਮਾਰਕੀਟ ਦੇ ਦੋ ਡੰਡੇ ਪਾਸੇ ਭਜਾ ਦਿੰਨੇ ਲੇਕਿਨ ਉਹ ਵੀ ਗਲਤ ਗੱਲ ਹੈ ਤੇ ਜਿਹੜੀ ਪ੍ਰਸ਼ਾਸਨ ਵਾਲੀ ਗੱਲ ਹੈ ਜਿਹੜੀ ਆਪਾਂ ਹੁਣ ਗੱਲ ਕਰਕੇ ਛੱਡੇ ਆ ਵੀ ਉਹ ਜਿਹੜਾ ਗਊ ਸ਼ਾਸ ਇਕੱਠਾ ਕਰ ਰਹੇ ਫਿਰ ਉਹ ਕਾਦੇ ਲਈ ਇਕੱਠਾ ਕਰਿਆ ਜਾ ਰਿਹਾ ਉਹ ਪੈਸਾ ਜਿਹੜਾ ਇਕੱਠਾ ਕਰਿਆ ਜਾ ਰਿਹਾ ਉਹ ਮਤਲਬ ਜਿਹੜੀਆਂ ਗਊਸ਼ਾਲਾ ਖੋਲੀਆਂ ਹੋਈਆਂ ਉਹਨਾਂ ਦੀ ਮਦਦ ਕਰਨ ਉਹਨਾਂ ਨੂੰ ਇਹ ਪੈਸੇ ਦੇਣ ਤਾਂ ਜੋ ਜਿਹੜੀਆਂ ਸਾਰੀ ਆਵਾਰਾ ਫਿਰਦੇ ਆ ਪਸ਼ੂ ਕੋਈ ਚਾਹੇ ਗਾਏ ਆ ਚਾਹੇ ਕੋਈ ਵੀ ਆ ਉਹਨਾਂ ਨੂੰ ਉਹ ਸਾਂਭਣ ਮੈਨੂੰ ਲੱਗਦਾ ਜੀ ਜਿਹੜੇ ਸਾਡੇ ਸਰਕਾਰਾਂ ਐ ਐਮਐਲਏ ਬੰਤਰੀ ਆ ਉਹ ਇਹਦੇ ਕਿਸੇ ਵੀ ਸੰਬੰਧ ਵਿੱਚ ਕੋਈ ਕਰਨਗੇ ਦੇਖੋ ਜਿਹੜਾ ਹਾਲਾਤ ਅੱਜ ਦੇ ਦਿਖ ਰਹੇ ਆ ਉਹਦੇ ਦੇ ਮੁਤਾਬਕ ਤਾਂ ਨਹੀਂ ਲੱਗਦਾ ਵੀ ਕੁਝ ਹੋਊਗਾ ਬਾਕੀ ਰਹੀ ਗੱਲ ਇਹ ਤਾਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਆਪੇ ਚੱਕਣੀ ਪੈਣੀ ਆ ਤੇ ਜੇ ਉਹਨਾਂ ਨੇ ਕੁਝ ਕਰਨਾ ਹੁੰਦਾ ਫਿਰ ਇਹ ਅੱਜ ਜਾਨਾ ਨਾ ਜਾਣ ਉਹਨਾਂ ਨੂੰ ਕਿਹੜਾ ਨਹੀਂ ਦਿਖਦਾ ਉਹ ਵੀ ਰੋਡਾਂ ਤੇ ਤੁਰੇ ਫਿਰਦੇ ਆਪਣੇ ਨਾਲ ਤੋਂ ਵੱਧ ਘੁੰਮਦੇ ਆਓ ਈਗਾ ਨਾ ਕਿਤੇ ਕਿਤੇ ਨੂੰ ਜਾ ਰਹੇ ਆ ਕਿਤੇ ਕਿਤੇ ਨੂੰ ਜਾ ਰਹੇ ਆ ਸੋ ਉਹਨਾਂ ਨੂੰ ਆਪਣੇ ਨਾਲੋਂ ਵੱਧ ਪਤਾ ਲੇਕਿਨ ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ ਉਹਨਾਂ ਦੀਆਂ ਅੱਖਾਂ ਖੋਲਣ ਵਾਸਤੇ ਤੁਹਾਨੂੰ ਇਹ ਜਿਹੜੇ ਅੱਜ ਆਪਾਂ ਕਰ ਰਹੇ ਆ ਇਦਾਂ ਦਾ ਸਾਰੇ ਪੰਜਾਬ ਨੂੰ ਸਾਰੇ ਹਿੰਦੁਸਤਾਨ ਨੂੰ ਕਰਨਾ ਪੈਣਾ ਭਗਵਾਨਤਮਾਨ ਸਰਕਾਰ ਨੂੰ ਨਹੀਂ ਲੱਭਾਏਗਾ ਭਗਵਾਨਤਮਾਨ ਤਾਂ ਹੈਲੀਕਾਪਟਰ ਦੇ ਵਿੱਚ ਘੁੰਮਦਾ ਉਹਨੂੰ ਕੀ ਪਤਾ ਰੋਣਾ ਤੇ ਕੀ ਆ ਗੱਲ ਇਦਾਂ ਵੀਰ ਜੀ ਜਿਹੜਾ ਭਗਵਾਨਤਮਾਨ ਆ ਉਹ ਵੀ ਕਾਮਯਾਬੀਦਾਰ ਦਾ ਹੀ ਮੁੰਡਾ ਹੈਲੀਕਾਪਟਰ 'ਦਾ ਅੱਜ ਘੁੰਮਣ ਲੱਗਿਆ ਠੀਕ ਹੈ ਉਹ ਉਹ ਪਹਿਲਾਂ ਉਰੀ ਤੁਰਦਾ ਰਿਹਾ ਆ ਤੁਸੀਂ 92 ਆਉਣ ਤੋਂ ਸਤਾਈ ਏਟੀ ਆ ਜਾਣਾ ਧਰਤੀ 'ਤੇ ਕਿਸੇ ਨੇ ਨਹੀਂ ਪੁੱਛਣੇ ਔਰ ਤੁਹਾਡੇ ਹਾਲ ਦੇਖ ਲਿਓ ਜੇ 92 ਚੋਂ 2 ਆ ਗਈਆਂ ਹੁਣ ਲੋਕਾਂ ਨੇ ਜਿਹੜੀ ਉਮੀਦ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਤੀਆਂ ਜੋ ਲੋਕਾਂ ਨੇ ਉਹਨਾਂ ਤੇ ਆਸਾਂ ਰੱਖੀਆਂ ਦੀਆਂ ਉਹ ਕਿਸੇ ਤੇ ਖਰੇ ਨਹੀਂ ਉਤਰੇ ਅੱਜ ਹਾਲਾਤ ਤਾਂ ਦੇਖੋ ਕਿੱਥੇ ਤੁਰੇ ਫਿਰਦੇ ਆ ਕਰਨੀਸ਼ ਸਿੰਘ ਜੀ ਅੱਜ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕਰੋਗੇ ਜਾਂ ਆਪਣੇ ਤੌਰ ਤੇ ਜਿਹੜੀਆਂ ਇਲਾਕੇ ਦੀਆਂ ਗਊਸ਼ਾਲਾਾਂ ਦਾ ਨੇ ਉਹਨਾਂ ਦੇ ਵਿੱਚ ਵੀ ਜਾ ਕੇ ਕੁਝ ਕੋਸ਼ਿਸ਼ ਕਰੋਗੇ ਕਿ ਜਿਹੜੇ ਆਵਾਰਾ ਪਸ਼ੂ ਨੇ ਪ੍ਰਸ਼ਾਸਨ ਕੋਲ ਦੇ ਕਲੈਕਟ ਕੀਤੇ ਜਾਣ ਕਿੱਥੇ ਦੇਖੋ ਇਹ ਕੰਮ ਹੈ ਪ੍ਰਸ਼ਾਸਨ ਦਾ ਜਿਹੜੇ ਗਊਸ਼ਾਲਾ ਨਾਲ ਗੱਲ ਕਰਨੀ ਹੈ ਉਹ ਗੱਲ ਕਰੇ ਸਾਡੀ ਲੋੜ ਹੋਈ ਸਾਨੂੰ ਉਹ ਬੁਲਾਉਣਗੇ ਅਸੀਂ ਕੋਈ ਸਹਿਯੋਗ ਦੀ ਲੋੜ ਹੋਈ ਅਸੀਂ ਸਹਿਯੋਗ ਕਰਾਂਗੇ ਲੋਕ ਹਿੱਤ ਮੇਸ਼ਨ ਪੂਰਾ ਸਹਿਯੋਗ ਕਰੂਗਾ ਪਰ ਲੇਕਿਨ ਜਿਹੜਾ ਕੰਮ ਤਾਂ ਹੈ ਪ੍ਰਸ਼ਾਸਨ ਦਾ ਕੰਮ ਤਾਂ ਹੈ ਪ੍ਰਸ਼ਾਸਨ ਨੂੰ ਕਰਨਾ ਪੈਣਾ ਸਰਕਾਰਾਂ ਦਾ ਕੰਮ ਹੈ ਠੀਕ ਹੈ ਅਸੀਂ ਤਾਂ ਉਹਨਾਂ ਨੂੰ ਜਗਾਉਣ ਵਾਸਤੇ ਲੱਗੇ ਹੋਏ ਧਾਰਮਿਕ ਮੁੱਦਾ ਬਣ ਜਾਂਦਾ ਹੈ ਗਊਆਂ ਦਾ ਜਦੋਂ ਵੀ ਜਾਂ ਵਾਰਾ ਪਸ਼ੂਆਂ ਦਾ ਜਦੋਂ ਪਾਸੇ ਕਰਨ ਲੱਗਦਾ ਹੈ ਪ੍ਰਸ਼ਾਸਨ ਜਾਂ ਕਿਤੇ ਇਹਨਾਂ ਨੂੰ ਰਕ ਪਰ ਕੇ ਲੈ ਜਾਣਾ ਪੈਂਦਾ ਫਿਰ ਉਹ ਏਰੀਆ ਵੀ ਜਾਂਦੇ ਨੇ ਕਿ ਇਹ ਤਾਂ ਇਹ ਤਾਂ ਕੱਟੜਵਾਦ ਤੇ ਜਾ ਰਹੀਆਂ ਨੇ ਫਿਰ ਧਾਰਮਿਕ ਮੁੱਦੇ ਨੂੰ ਕਿਵੇਂ ਨਿਛਾ ਜਾਵੇ ਦੇਖੋ ਗਲਤ ਰੰਗਤ ਦੇ ਰਹੇ ਨੇ ਜਿਹੜੇ ਕੋਈ ਧਾਰਮਿਕ ਤੌਰ ਤੇ ਇਹਦਾ ਕੋਈ ਵਿਰੋਧ ਨਹੀਂ ਜਿਹੜਾ ਕੋਈ ਕਿਸੇ ਨੇ ਆਪਣੀ ਆਸਥਾ ਰੱਖਦਾ ਉਹ ਰੱਖੇ ਪਰ ਉਹਨਾਂ ਨੂੰ ਵੀ ਮੈਂ ਅਪੀਲ ਕਰਾਂਗਾ ਜਿਹੜੇ ਕੋਈ ਆਸਥਾ ਰੱਖਦੇ ਨੇ ਗਊਆਂ ਦੇ ਵਿੱਚ ਕਿ ਉਹਨਾਂ ਦੀ ਸੰਭਾਲ ਲਈ ਉਹ ਵੀ ਬੋਲਣ ਕਿ ਜੇ ਗਊ ਮਾਤਾ ਹੈ ਉਹ ਸੜਕਾਂ ਤੇ ਉਹ ਭੁੱਖthਿਆ ਨਾਲ ਨਾ ਮਰੇ ਬਾਹਰ ਲੋਕ ਉਹਦੇ ਤਸੱਦਦ ਨਾ ਕਰਨ ਉਹ ਗਊ ਸ਼ਲਾਮਾ ਵਾਲਿਆਂ ਨੂੰ ਕਹਿਣ ਚ ਆਪਣੇ ਤੌਰ ਤੇ ਖੋਲਣ ਸਰਕਾਰਾਂ ਨੂੰ ਉਹ ਅਪੀਲ ਕਰਨ ਕੇ ਅਸੀਂ ਗਊ ਸੱਸ ਦੇ ਰਹੇ ਨੇ ਜੀ ਸੰਭਾਲ ਕੀਤੀ ਜਾਵੇ ਸੋ ਇਸ ਦੇ ਨਾਲ ਹੀ ਜਿੱਥੇ ਅਸੀਂ ਉਹਨਾਂ ਨੂੰ ਧਾਰਮਿਕ ਆਸਥਾ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਕਿ ਦੁੱਧ ਪੀਕੇ ਨੂੰ ਛੱਡਿਆ ਨਾ ਜਾਵੇ ਉਹਦੀ ਸੰਭਾਲ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ ਸੋ ਕਿਸੇ ਤਰ੍ਹਾਂ ਦੇ ਵਿੱਚ ਦੇ ਵਿੱਚ ਧਾਰਮਿਕ ਮੁੱਦਾ ਨਹੀਂ ਕਿਸੇ ਦੀ ਆਸਥਾ ਹੈ ਉਹਨਾਂ ਨੂੰ ਵਾਰਕਾ ਚੰਗੀ ਗੱਲ ਹੈ ਕੋਈ ਵੀ ਆਪਣੇ ਰੱਖ ਸਕਦਾ ਉਹ ਤੁਸੀਂ ਮੰਗ ਪੱਤਰ ਦਿੱਤਾ ਦੇਣਾ ਜੀ ਹੁਣ ਉਹਦੇ ਬਾਰੇ ਚ ਬਸੇ ਦੇਖੋ ਡਿਪਟੀ ਸਾਹਿਬ ਨੂੰ ਅਸੀਂ ਇਹ ਉਹਨਾਂ ਨਾਲ ਗੱਲ ਇਹ ਕੀਤੀ ਸੀ ਕਿ ਅਸੀਂ ਮੰਗ ਪੱਤਰ ਨਹੀਂ ਸਿਰਫ ਦੇਣਾ ਅਸੀਂ ਬਹੁਤ ਮੰਗ ਪੱਤਰ ਦੇ ਚੁੱਕੇ ਹਾਂ ਇਹ ਤੇ ਜੇਕਰ ਹੱਲ ਹੋਵੇ ਉਹਨਾਂ ਨੇ ਇਹ ਗੱਲ ਕਿਹਾ ਕਿ ਤੁਹਾਡੇ ਮੰਗ ਪੱਤਰ ਤੋਂ ਬਾਅਦ ਮੈਂ ਗਊ ਸ਼ਲਾਮਾ ਦੀ ਸਾਰਿਆਂ ਦੇ ਜਿਹੜੇ ਪ੍ਰਮੰਤਕ ਉਹਨਾਂ ਨਾਲ ਮੈਂ ਮੀਟਿੰਗ ਕਰਾਂਗਾ ਉਸ ਤੋਂ ਬਾਅਦ ਤੁਸੀਂ ਜਿੰਨਾ ਕਿ ਲੋਡ ਹੋਈ ਮੈਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਾਂਗਾ ਅਸੀਂ ਉਹਨਾਂ ਨੂੰ ਕਿਹਾ ਕਿ ਜੋਏ ਪੁਰ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕਰਨਾ ਨੂੰ ਲਿਜਾਣ ਲਈ ਉਹਨਾਂ ਨੂੰ ਸਤਕਾਰ ਦੇ ਨਾਲ ਸਾਡੇ ਜਿਹੜੇ ਧਾਰਮਿਕ ਆਸਥਾ ਵਾਲੇ ਉਹ ਵੀ ਵੀਰ ਨਾਲ ਹੁਣ ਆਪਾਂ ਸਾਫ਼ ਸੰਭਾਲ ਦੇ ਲਈ ਉਹਨਾਂ ਨੂੰ ਲੈ ਕੇ ਜਾਈਏ ਜਿੱਥੇ ਛੱਡਣਾ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸੀ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਲਿਆਤਾ ਜਿਹੜੀਆਂ ਇਹ ਰੋਜ਼ ਦੀਆਂ ਮੌਤਾਂ ਹੋ ਰਹੀਆਂ ਨੇ ਦੇਖੋ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਇੱਕ ਰਾਜਵੀਰ ਜੰਦਾ ਨੀਤੇ अनेका ਹੀ ਜੰਦੇ ਰੋਜ਼ ਸੜਕਾਂ ਤੇ ਮਰ ਰਹੇ ਨੇ ਨੌਜਵਾਨ ਲੋਕਾਂ ਦੇ ਚਿਰਾਗ ਬੁਝ ਰਹੇ ਨੇ ਸਾਨੂੰ ਭਾਵੇਂ ਦੇਰ ਸਵੇਰ ਜੇ ਅਸੀਂ ਹੁਣ ਜਾਗੀਏ ਸੜਕਾਂ ਤੇ ਆਉਣਾ ਪਵੇਗਾ ਤਾਂ ਇਹ ਇਹ ਮੁੱਖ ਮੁੱਦਾ ਚ ਬਣ ਚੁੱਕਾ ਹੈ ਠੀਕ ਹੈ ਤੇ ਫਸਲਾਂ ਦੀ ਕਿੰਨੀ ਕੀ ਬਰਬਾਦੀ ਹੋ ਰਹੀ ਹੈ ਜੇ ਵਾਲਾ ਪਸ਼ੂ ਕਾਰ। ਹਾਂ ਜੀ ਬਹੁਤ ਬਰਬਾਦੀ ਹੋ ਰਹੀ ਜੀ। ਹੂੰ ਜਿਹੜੇ ਸਬਜ਼ੀ ਵਗੈਰਾ ਸਭ ਕੋ ਉਜਾੜਿਆ ਜਾ ਰਿਹਾ ਹੈ। ਹੂੰ ਹਾਂ। ਤਾਂ ਮਨਦੀਪ ਜੀ, ਮੂਨੇ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਲੱਗਦਾ ਕਿ ਕਿਤੇ ਨਾ ਚਿੰਤਾ ਜੱਜ ਹੈ। ਕਿ ਵੀ ਸੀਐਮ ਕੋ ਮਤਮਨ ਨਹੀਂ ਬਿਆਨ ਦਿੱਤਾ ਸੀ ਰਾਜ ਦੇ ਬੰਦੇ ਜੇ ਮਿਲਣਗੇ। ਕਿ ਅਸੀਂ ਇਸ ਪਾਸੇ ਕਾਨੂੰਨ ਬਣਾ ਰਹੇ ਹਾਂ। ਪਰ ਕਾਨੂੰਨ ਦੀ ਲੋੜ ਹੈ। ਦੇਖੋ ਪਰ ਸਾਡੇ ਬਹੁਤ ਸਾਰੀਆਂ ਜਿਹੜੀਆਂ ਸੰਸਥਾ ਹੈ ਉਹਨਾਂ ਨੇ ਕੇਸ ਪਾਇਆ ਹੈ ਕੋਰਟ ਵਿੱਚ। ਉਹ ਵੀ ਉਧਰ ਤੇ ਵੀ ਲੱਗੇ ਹੋਇਆ ਕੋਰਟ ਵੀ ਕੋਈ ਨਾ ਕੋਈ ਆਪਣਾ ਜਿਹੜਾ ਨਿਰਣਾ ਦੇएगा ਲੇਕਿਨ ਅਸੀਂ ਵੀ ਆਪਣੇ ਵੱਲੋਂ ਲੱਗੇ ਹੋਏ ਆ ਕਿਉਂ ਜਿਹੜੇ ਲੋਕ ਹਿੱਤ ਮਿਸ਼ਨ ਹੈ ਹਰ ਵੇਲੇ ਲੋਕਾਂ ਦੇ ਨਾਲ ਖੜਿਆ ਹੈ ਇਸ ਕਰਕੇ ਅਸੀਂ ਵੀ ਅੱਜ ਸਾਡੇ ਇਲਾਕੇ 'ਚ ਕਈ ਮੌਤਾਂ ਹੋ ਚੁੱਕੀਆਂ ਜਿੱਦਾਂ ਸੀਸਮਾ ਉਹ ਥੋੜੇ ਦਿਨੇ ਹੋਇਆ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਇੱਕ ਸਾਂਡ ਦੇ ਨਾਲ ਐਕਸੀਡੈਂਟ ਹੋ ਕੇ ਮਰਿਆ ਉਹਦੀ ਆਪਣਾ ਜਿਹੜੀ ਗੱਡੀ ਸੀ ਉਹਦਾ ਵੀ ਕਾਫੀ ਨੁਕਸਾਨ ਹੋਇਆ ਕਿਉਂਕਿ ਗੱਡੀਆਂ ਕਿਹੜੇ ਆਪਣਾ ਤੇਜ਼ੀ ਦੀ ਸਾਸਤੀਆਂ ਇਹ ਵੀ ਲੋਨ ਲੈ ਕੇ ਲੰਦੇ ਆ ਆਪਾਂ ਜਿਵੇਂ ਆਪਣਾ ਲਿਮਿਟਾਂ ਬਣਾ ਕੇ ਖੇਤਾਂ ਦੇ ਉੱਤੇ ਤੇ ਤਾਂ ਆਪਾਂ ਗੱਡੀ ਲੰਦੇ ਆ ਤਾ ਅਸੀਂ ਚਾਹੁੰਦੇ ਆ ਵੀ ਸਾਰਾ ਜਿਹੜਾ ਹੱਲ ਕੀਤਾ ਸਰਕਾਰਾਂ ਵੱਲੋਂ ਕੀਤਾ ਜਾਵੇ ਕਿਉਂਕਿ ਅਸੀਂ ਜਦੋਂ ਟੈਕਸ ਦਿੰਦੇ ਆ ਤਾਂ ਇਸ ਦੇ ਬਾਰੇ ਕੋਈ ਨਾ ਕੋਈ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ ਪੰਜਾਬ ਦੇ ਪ੍ਰਧਾਨ ਡਿਸਟ੍ਰਿਕਟ ਅਧਿਕਾਰੀ ਦੀ ਗੱਲ ਇਹ ਹੈ ਕਿ ਸਰਕਾਰ ਕੋ ਗ੍ਰਾਂਟਾਂ ਲੈ ਲਈ ਗਊਸ਼ਾਲਾ ਬਹੁਤ ਬੜੀਆਂ ਨੇ ਗਊਆਂ ਦੇ ਨਾਂ ਤੇ ਸਰਕਾਰ ਨੇ ਅੱਜ ਤੱਕ ਅਜਿਹਾ ਆਡਿਟ ਨਹੀਂ ਕੀਤਾ ਕੋਈ ਇਨਕੁਆਰੀ ਨਹੀਂ ਕੀਤੀ ਵੀ ਤੁਹਾਡੇ ਇੰਨੇ ਪੈਸੇ ਲੈਂਦੇ ਹੋ ਇਨੀ ਜ਼ਮੀਨ ਮਾਲਕੇ ਬੈਠੇ ਹੋ ਤੇ ਤੁਹਾਡੇ ਕੋ ਕਿੰਨੀਆਂ ਗਊਆਂ ਨੇ ਉਹਨਾਂ ਜਿਨ੍ਹਾਂ ਧਰਮਸ਼ਾਹੀਆਂ ਗਊਸ਼ਾਲਾ ਖਰੀ ਉਹਨਾਂ ਤੇ ਲੋਕ ਹੀ ਦਾਨ ਕਰ ਜਾਂਦੇ ਉਹ ਪੈਸਾ ਕਿੱਥੇ ਜਾਂਦਾ ਸੋ ਇਸ ਕਰਕੇ ਸਰਕਾਰ ਦਾ ਵਿੱਚ ਬਹੁਤ ਰੋਲ ਬੰਦਾ ਸਰਕਾਰ ਨੇ ਕੋਈ ਕੋਸ਼ਿਸ਼ ਕੀਤੀ ਸਵੇਰੇ ਉੱਠਣ ਤੋਂ ਲੈ ਕੇ ਸ਼ਰਾਬ ਦੀ ਬੋਤਲ ਤੱਕ ਗਊਸ਼ਾਸ ਲਗਾਇਆ ਰਜਿਸਟਰੀ ਕਰ ਉੱਥੇ ਵੀ ਗਊਸ਼ਾਸ ਹੈਗਾ ਉਹ ਪੈਸਾ ਜਾਂਦਾ ਕਿਥੇ ਇਹਦੀ ਜਾਂਚ ਹੋਣੀ ਚਾਹੀਦੀ ਠੀਕ ਹੈ